ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਤਾਂ ਕਾਰ ਤੁਰੀ ਜਾਂਦੀ ਹੈ। ਕਾਰ ਉੱਥੋਂ ਤੁਰੀ ਜਾਂਦੀ ਨਾ, ਕਾਰ ਮਾੜਾ ਜਿਹਾ ਅਗਲਾ ਪਾਸਾ ਦਬਿਆ, ਗੱਡੀ ਉੱਥੋਂ ਉਹ ਦਰਖਤ ਤੋਂ ਡਿੱਗੀ ਹੈ, ਗਾਂਹ ਤੁਰੀ ਆਈ ਹੈ। ਬੁੜੀ ਨੇ ਬੜੀ ਕਲਪਨਾ ਕੀਤੀ ਜੀ, ਬੜਾ ਰੌਲਾ ਪਾਇਆ, ਉਹਦੇ ਬੰਦੇ ਦਾ ਝੱਗਾ ਖਿੱਚ ਵਿਚਾਰੀ, ਕਦੇ ਕੁਛ ਕਰ ਕਦੇ ਕੁਛ ਕਰ, ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਗਾ ਵੀ ਇਹ ਚੀਜ਼ ਸੀਗੀ। ਨਹੀਂ, ਹਜੇ ਤੱਕ ਵੀ ਨਹੀਂ ਮਿਲਿਆ ਜੀ। ਜਦੋਂ ਦੀ ਇਹ ਸੜਕ ਬਣਾਈ ਹੈ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਬੱਧਾ ਨਹੀਂਗਾ। ਹੁਣ ਇਹ ਬੰਦਾ ਫੌਜ ਸੀਗਾ ਵਿਚਾਰੇ ਨੇ ਕੱਲ ਨੂੰ ਡਿਊਟੀ ਤੇ ਜਾਣਾ ਸੀਗਾ, ਬੱਚਾ ਡੇਢ ਸਾਲ ਦਾ ਜੀ।
ਡੌਲਾ ਨਾ ਹੋਣ ਦੇ ਕਾਰਨ ਇਹ ਜੰਪ ਗੱਡੀ ਲੈ ਗਈ, ਕਿਉਂਕਿ ਜੋ ਸੜਕ ਬਹੁਤ ਜ਼ਿਆਦਾ ਖਰਾਬ ਹੈ। ਛੇ ਵਜੇ ਤੋਂ ਲੈ ਕੇ ਰਾਤ ਡੇਢ ਵਜੇ ਤੱਕ ਵਰਕ ਕਰਦੇ ਰਹੇ ਆ, ਕੋਈ ਮਤਲਬ ਸਫਲਤਾ ਨਹੀਂ ਹਾਸਲ ਹੋਈ।
ਅਸੀਂ ਨਾ ਮੈਂ ਨਾ ਜੀ ਉਹ ਨਲਕੇ ਤੇ ਖੜਾ ਸੀ ਉੱਥੇ ਜੀ, ਪਾਣੀ ਭਰਨ ਆਇਆ ਸੀਗਾ, ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਾਈ ਜਾਂਦਾ ਬਹੁਤ ਜ਼ਿਆਦਾ, ਚੀਕ ਚਿੰਘਾੜਾ ਵੀ ਬੜਾ ਉਹਨੇ ਰੌਲਾ ਪਾਇਆ ਵੀ ਐਂ ਕਰਕੇ। ਮੈਂ ਬਈਏ ਨਹੀਂ ਵੇਖਿਆ, ਮੈਂ ਕਿਹਾ ਬਈਏ ਨੂੰ ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਮੁੜ ਕੇ ਤੇ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਤਾਂ ਕਾਰ ਤੁਰੀ ਜਾਂਦੀ ਹੈ। ਕਾਰ ਉੱਥੋਂ ਤੁਰੀ ਜਾਂਦੀ ਨਾ, ਕਾਰ ਮਾੜਾ ਜਿਹਾ ਅਗਲਾ ਪਾਸਾ ਦਬਿਆ, ਗੱਡੀ ਉੱਥੋਂ ਉਹ ਦਰਖਤ ਤੋਂ ਡਿੱਗੀ ਹੈ, ਗਾਂਹ ਤੁਰੀ ਆਈ ਹੈ। ਬੁੜੀ ਨੇ ਬੜੀ ਕਲਪਨਾ ਕੀਤੀ ਜੀ, ਬੜਾ ਰੌਲਾ ਪਾਇਆ, ਉਹਦੇ ਬੰਦੇ ਦਾ ਝੱਗਾ ਖਿੱਚ ਵਿਚਾਰੀ, ਕਦੇ ਕੁਛ ਕਰ ਕਦੇ ਕੁਛ ਕਰ। ਜਦੋਂ ਉੱਥੇ ਬਰਾਬਰ ਆ ਗਏ ਨਾ, ਬੁੜੀ ਨੇ ਜਦੋਂ ਬਾਰੀ ਖੋਲਤੀ, ਉਦੋਂ ਗੱਡੀ ਬਸ ਗੇੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ ਬਸ। ਅਸੀਂ ਤਾਂ ਮੁੜ ਕੇ ਫਿਰ ਰੌਲਾ ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ। ਫਿਰ ਇੱਥੇ ਬਹੁਤ ਇੱਥੇ ਪਰਵਰਿਸ਼ ਕੀਤੀ, ਕੋਈ ਨਹੀਂ ਸੀਗਾ ਵੀ ਇਹ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਗਾ ਵੀ ਇਹ ਚੀਜ਼ ਸੀਗੀ।
ਹਜੇ ਤੱਕ ਨਹੀਂ ਮਿਲਿਆ?
ਨਹੀਂ, ਹਜੇ ਤੱਕ ਵੀ ਨਹੀਂ ਮਿਲਿਆ ਜੀ। ਦੂਜੀ
ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਇਹ ਸਰਪੰਚ ਸਾਹਿਬ ਨੇ ਗੱਲ ਕੀਤੀ ਹੈ ਕਿ ਜਿਹੜੀ ਸੜਕ ਦੀ ਜ਼ਿਆਦਾਤਰ ਟੁੱਟ ਭੱਜ।
ਹਾਂਜੀ, ਇਹ ਸੜਕ ਆ ਜੀ, ਉਦੋਂ ਨਹਿਰ ਬਣਾਈ ਸੀ, ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ। ਜਦੋਂ ਦੀ ਇਹ ਸੜਕ ਬਣਾਈ ਹੈ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਬੱਧਾ ਨਹੀਂਗਾ। ਇੱਥੇ ਇੱਕ ਹੀ ਹਾਦਸਾ ਨਹੀਂ ਹੋਇਆ ਜੀ, ਇੱਥੇ ਤੇਰਵਾਂ ਚੌਦਵਾਂ ਹਾਦਸਾ ਹੋ ਗਿਆ ਜੀ। ਇਹ ਸੜਕ ਹੈ ਉਹ ਵੀ ਖਰਾਬ ਆ, ਇੱਕ ਇਹਦਾ ਡੌਲਾ ਡੌਲਾ ਬਰਾਬਰ ਆ ਜੀ, ਨਹੀਂ ਡੌਲਾ ਬੱਧਾ ਹੋਵੇ।
ਵੀ ਦੇਖੋ ਸੜਕ ਦਾ ਹੁਣ ਵੀ
ਹਾਂ, ਹੁਣ ਵੀ ਵੇਖ ਲਓ ਜਾ ਕੇ ਮੌਕੇ ਤੇ। ਹਾਂ,
ਚੀਜ਼ ਨਹਿਰ 'ਚ ਵੜ ਜਾਂਦੀ ਹੈ
ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ। ਇਹਦਾ ਕੋਈ ਪ੍ਰਬੰਧ ਕੀਤਾ ਜਾਵੇ, ਝਾਕਣਾ ਚਾਹੀਦਾ, ਗੌਰ ਕਰਨੀ ਚਾਹੀਦੀ, ਸੜਕ ਬਣ ਜੇ, ਇੱਕ ਇਹ ਡੌਲਾ ਉੱਚਾ ਹੋ ਜੇ ਜੀ ਪੰਜ ਫੁੱਟ। ਹਾਂ ਹਾਂ, ਹੋਰ ਹਾਦਸਾ ਨਾ ਵਰਤੇ ਜੀ। ਇਹ ਕਰਕੇ ਇਹ ਚੀਜ਼ ਹੈ। ਅਸੀਂ ਇਹ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਇਹ ਕਰਕੇ ਉੱਚਾ ਹੋ ਜੇ ਵੀ, ਇਹ ਕਰਕੇ ਕੋਈ ਗੱਲਬਾਤ ਨਹੀਂ ਸੁਣ ਰਿਹਾ, ਕੋਈ ਗੌਰ ਨਹੀਂ ਕਰ ਰਿਹਾ ਜੀ, ਤੇ ਨੁਕਸਾਨ ਹੋਈ ਜਾਂਦਾ। ਹੁਣ ਇਹ ਬੰਦਾ ਫੌਜ ਸੀਗਾ ਵਿਚਾਰੇ ਨੇ ਕੱਲ ਨੂੰ ਡਿਊਟੀ ਤੇ ਜਾਣਾ ਸੀਗਾ, ਬੱਚਾ ਡੇਢ ਸਾਲ ਦਾ ਜੀ, ਦਾਦੀ ਦੀ ਤੇ ਬੱਚਾ ਮਾਂ ਦਾਦੀ ਪੋਤਾ ਰਹਿ ਗਏ ਜੀ, ਘਰੇ ਕੋਈ ਵੀ ਨਹੀਂ ਰਹਿ ਗਿਆ ਜੀ ਵਿਚਾਰਿਆਂ ਦਾ। ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਵਿਚਾਰਿਆਂ ਦਾ।
ਮੈਂ ਕਹਿੰਦਾ ਪਹਿਲਾਂ ਤਾਂ ਜੀ ਸਾਡੇ ਡੌਲਾ ਜਿਹੜਾ ਵੀ ਠੇਕੇਦਾਰ ਨੇ ਬਣਾਇਆ ਨੇਗਾ, ਇਹ ਚਾਰ ਫੁੱਟ ਡੌਲਾ ਸੀਗਾ, ਡੌਲਾ ਜਮਾਂ ਨਹੀਂ ਛੱਡਿਆ ਉਹਨਾਂ ਨੇ। ਇੱਥੇ ਤੀਜਾ ਚੌਥਾ ਹਾਦਸਾ ਹੋ ਗਿਆ, ਕਈ ਮੌਤਾਂ ਹੋ ਗਈਆਂ ਇੱਥੇ। ਹੁਣ ਜਿਹੜੇ ਫੌਜੀ ਸਾਹਿਬ ਮਿਲਣ ਆਇਆ ਸੀਗਾ, ਸਾਡੇ ਪਿੰਡ ਰਿਸ਼ਤੇਦਾਰੀ ਸੀਗੀ ਇਹਨਾਂ ਦੀ, ਤੇ ਮਿਲ ਕੇ ਵਾਪਸ ਜਾ ਰਹੇ ਸੀਗੇ। ਡੌਲਾ ਨਾ ਹੋਣ ਦੇ ਕਾਰਨ ਇਹ ਜੰਪ ਗੱਡੀ ਲੈ ਗਈ, ਕਿਉਂਕਿ ਜੋ ਸੜਕ ਬਹੁਤ ਜ਼ਿਆਦਾ ਖਰਾਬ ਹੈ।
ਜੰਪ ਲੈ ਗਈ,
ਜੋ ਇਹ ਨਹਿਰ ਬਣੀ ਆ ਹੁਣ ਦੁਬਾਰਾ, ਉਹ ਸਾਰੀ ਸੜਕ ਪੱਟੀ ਗਈ ਹੈ, ਇਸ ਦੇ ਕਾਰਨ ਹਾਦਸੇ ਵਾਲੇ ਹੁੰਦੇ ਆ।
ਅੱਛਾ, ਇਹ ਹੁਣ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ?
ਹਾਂ, ਫੌਜ ਨੌਕਰੀ ਕੱਲ੍ਹ ਉਹਨੇ ਜਾਣਾ ਸੀ ਜੀ ਡਿਊਟੀ ਤੇ, ਹਾਂਜੀ, ਹਾਂ, ਮੈਂ ਕੱਲ ਮਿਲਣ ਆਏ ਸੀਗੇ ਤੇ ਕੱਲ ਨੂੰ ਉਹਨੇ ਪਰਸੋਂ ਜਾਣਾ ਸੀਗਾ ਡਿਊਟੀ ਤੇ।
ਵਾਪਸ ਜਾਣਾ ਸੀ। ਇੱਥੇ ਮਿਲਣ ਆਏ? ਦੋਵੇਂ ਪਤੀ ਪਤਨੀ ਸੀਗੇ?
ਦੋਵੇਂ ਪਤੀ ਪਤਨੀ ਸੀ ਜੀ।
ਇਹਨਾਂ ਦੇ ਬੱਚੇ ਕਿੰਨੇ ਆ?
ਇੱਕ ਬੱਚਾ ਜੀ ਪੰਜ ਸਾਲ ਦਾ।
ਸਿਰਫ ਪੰਜ ਸਾਲ ਦਾ ਬੱਚਾ।
ਹਾਂਜੀ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਫਿਰ ਤਾਂ।
ਜਿਹੜੀ ਮਾਤਾ ਹੈ, ਉਹ ਵੀ ਵਿਚਾਰੀ ਮੰਜੇ ਤੇ ਬੈਠੀ ਆ, ਫੌਜੀ ਸਾਹਿਬ ਦੀ ਮਾਤਾ।
ਅੱਛਾ।
ਹੂੰ।
ਠੀਕ ਹੈ, ਇੱਥੇ ਕਿੰਨਾ ਚਿਰ ਰੁਕੇ ਆਏ ਕਿੰਨ
ਇੱਥੇ ਹੀ ਬਸ ਉਹ ਗਿਆਰਾਂ ਕੁ ਵਜੇ ਆਏ ਆ ਤੇ ਚਾਰ ਸਾਢੇ ਚਾਰ ਦਾ ਟਾਈਮ ਸੀ, ਗਿਆਰਾਂ ਬਾਰਾਂ ਵਜੇ ਆਏ ਆ।
ਸਰਪੰਚ ਸਾਹਿਬ, ਜਦੋਂ ਇਹ ਘਟਨਾ ਵਾਪਰਦੀ ਹੈ ਉਦੋਂ ਹੀ ਤੁਹਾਡੇ, ਜਿਵੇਂ ਹੁਣ ਡੱਗਰ ਰੋਮਾਣੇ ਦੀ ਗੱਲ ਕਰ ਲਈਏ, ਤੁਹਾਡੇ ਪਿੰਡ ਦੀ ਗੱਲ ਕਰ ਲਈਏ, ਤੇ ਸਾਰੇ ਲੋਕ ਆ ਜਿਹੜੇ ਇੱਥੇ ਪਹੁੰਚ ਗਏ ਆ ਸਾਥ ਦੇਣ ਵਾਸਤੇ, ਤੇ ਪੁਲਿਸ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ, ਤੇ ਦੇਰ ਰਾਤ ਤੱਕ ਜਿਹੜੀ NDRF ਦੀਆਂ ਟੀਮਾਂ ਵੀ ਜਿਹੜੀਆਂ ਕੰਮ ਕਰੀ ਜਾਂਦੀਆਂ ਵੀ ਕਿਤੇ ਨਾ ਕਿਤੇ ਜਿਹੜੀ ਅ, ਕਾਰ ਬਾਹਰ ਕੱਢ ਲਈ ਜਾਵੇ, ਲਾਸ਼ਾਂ ਨੂੰ ਕੱਢ ਲਿਆ ਜਾਵੇ, ਤੇ ਪਰ ਹਜੇ ਤੱਕ ਵੀ ਜਿਹੜਾ ਉਹ ਕੰਮ ਚੱਲੀ ਜਾਂਦਾ।
ਹਾਂਜੀ। ਕੱਲ੍ਹ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਡੇਢ ਵਜੇ ਤੱਕ ਵਰਕ ਕਰਦੇ ਰਹੇ ਆ, ਕੋਈ ਮਤਲਬ ਸਫਲਤਾ ਨਹੀਂ ਹਾਸਲ ਹੋਈ।
ਹੂੰ। ਹੂੰ। ਹੁਣ ਫਿਰ
ਹੁਣ ਦੁਬਾਰਾ ਤੜਕੇ ਸੁਬਾਹ ਫੇਰ ਆ ਗਏ ਇਹ ਸੱਤ ਵਜੇ, ਹੁਣ ਤੜਕੇ ਫੇਰ ਵਰਕ ਕਰਨ ਲੱਗੇ ਵੇ ਆ।